ਜੀ ਮੈਡਮ, ਅੱਜ ਰੇਡ ਕੀਤੀ ਗਈ ਰੇਕੀ ਸਿਨੇਮਾ ਚੌਕ ਦੇ ਵਿੱਚ, ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਇਹ ਕਿ ਸਾਨੂੰ ਇਹ ਲੀਡ ਮਿਲੀ ਹੈ, ਜਿਹੜੇ ਡੇਅਰੀ ਕੰਪਲੈਕਸ ਵਾਲੇ ਹੈ, ਇਹ ਕਾਫੀ ਦੇਰ ਤੋਂ ਸਾਨੂੰ ਇਹ ਦੱਸ ਰਹੇ ਹੈ ਕਿ ਵੀ ਇੱਥੇ ਨਕਲੀ ਘਿਓ, ਪਨੀਰ ਔਰ ਦੁੱਧ ਬਾਹਰੋਂ ਕਿਤੋਂ ਆਉਂਦਾ ਹੈ ਤੇ ਇੱਥੇ ਵੇਚਿਆ ਜਾ ਰਿਹਾ ਹੈ। ਤੇ ਹੁਣ ਉਹਨਾਂ ਦੀ ਮਦਦ ਦੇ ਨਾਲ ਉਹਨਾਂ ਨੇ ਸਾਨੂੰ ਇਹ ਲੀਡ ਦਿੱਤੀ ਸੀ ਤੇ ਅੱਜ ਅਸੀਂ ਫੂਡ ਟੀਮ ਦੇ ਨਾਲ ਇੱਥੇ ਆਏ ਹਾਂ। ਇਹਨਾਂ ਦੇ ਅਸੀਂ ਸੈਂਪਲ, ਗੱਡੀ ਇੱਕ ਆਈ ਹੈ, ਗੱਡੀ ਫੜੀ ਹੈ। ਹੁਣ ਅਸੀਂ ਇਹਨਾਂ ਦੇ ਸੈਂਪਲ, ਸਾਡੀ ਫੂਡ ਟੀਮ ਇਹਨਾਂ ਦੇ ਸੈਂਪਲਸ ਲਏਗੀ ਤੇ
ਹਾਂਜੀ। ਮੈਡਮ, ਸਿਹਤ ਵਿਭਾਗ ਤੇ ਕੁੰਭਕਰਨ ਨਹੀਂ ਸੁੱਤਾ ਪਿਆ ਜਿਹਨੂੰ ਪਤਾ ਨਹੀਂ ਲੱਗਦਾ?
ਨਹੀਂ ਨਹੀਂ, ਸਿਹਤ ਵਿਭਾਗ ਸੁੱਤਾ ਨਹੀਂ ਪਿਆ। ਲਗਾਤਾਰ ਤੁਸੀਂ ਦੇਖ ਰਹੇ ਹੋਗੇ, ਪਿਛਲੇ ਕਈ ਦਿਨਾਂ ਤੋਂ ਲਗਾਤਾਰ ਡੇਲੀ ਸੈਂਪਲਸ ਆਪਾਂ ਭਰੇ ਜਾ ਰਹੇ ਹਾਂ ਤੇ
ਕਿੰਨੀ ਕੁਆਂਟੀਟੀ ਹੈ ਜਿਹੜੀ ਦੇਸੀ ਘਿਓ ਹੈ, ਕਿਹੜਾ ਜੀ?
ਇਸ 'ਚ ਪਨੀਰ ਹੈਗਾ ਔਰ ਦੇਸੀ ਘਿਓ ਹੈਗਾ। ਹਾਂਜੀ।
ਅੰਦਰ ਵੀ ਤੁਸੀਂ ਵਿਜ਼ਿਟ ਕੀਤੀ, ਕਿੱਦਾਂ ਦਾ ਲੱਗਿਆ ਅੰਦਰ ਦਾ?
ਹਾਂਜੀ, ਅੰਦਰ ਕੁਝ ਮਠਾਈਆਂ ਪਈਆਂ ਤੇ ਇਹਦੇ ਵੀ ਸੈਂਪਲ ਭਰੇ ਜਾਣਗੇ। ਇੱਥੇ ਜਿਹੜੇ ਕੰਮ ਕਰ ਰਹੇ ਇਹਨਾਂ ਨੂੰ ਪੁੱਛਿਆ ਗਿਆ ਹੈ ਤੇ ਇਹੀ ਦੱਸ ਰਹੇ ਕਿ ਅਸੀਂ ਥੋੜੇ ਦਿਨਾਂ ਤੋਂ ਹੀ ਕੰਮ ਕਰ ਰਹੇ ਹਾਂ। ਇਹਨਾਂ ਦਾ ਮਾਲਿਕ ਇੱਥੇ ਨਹੀਂ ਹੈ, ਉਹ ਆ ਰਹੇ ਹੈ। ਬਾਕੀ ਉਹਨਾਂ ਤੋਂ ਪੁੱਛਗਿੱਛ ਕਰਕੇ ਪਤਾ ਚੱਲੇਗਾ।
ਪਰ ਸਮਾਨ ਅੰਦਰ ਬਿਲਕੁਲ ਖਰਾਬ ਹੈ ਜੀ,
ਮੱਖੀਆਂ ਪਈਆਂ ਜੀ, ਮੱਖੀਆਂ ਪਈਆਂ।
ਕੋਈ ਗੱਲ ਨਹੀਂ।
ਗਲਵਜ਼ ਤੱਕ ਨਹੀਂ ਪਾਏ ਇਹਨਾਂ।
ਨਹੀਂ ਨਹੀਂ, ਠੀਕ ਹੈ, ਉਹ ਸਾਡੀ ਟੀਮ ਸੈਂਪਲ ਲਏਗੀ ਔਰ ਅਸੀਂ ਸਾਰਾ ਇਹ ਦੇਖ ਰਹੇ ਹਾਂ।
ਮੈਡਮ, ਕਾਰਵਾਈ ਇੱਥੋਂ ਤੱਕ ਸੀਮਤ ਰਹੇਗੀ ਕਿ ਅੱਗੇ ਵੀ ਇਦਾਂ ਚੱਲਦਾ ਰਹੂਗਾ?
ਨਹੀਂ ਨਹੀਂ, ਇਹ ਤੇ ਲਗਾਤਾਰ ਦੇਖੋ ਪ੍ਰੋਸੈਸ ਚੱਲ ਰਿਹਾ ਹੈ, ਤੁਹਾਨੂੰ ਪਤਾ ਹੀ ਹੋਏਗਾ, ਤੁਸੀਂ ਮੀਡੀਆ ਵਾਲੇ ਹੋ। ਰੋਜ਼ ਰਾਤੀ ਵੀ ਇਹ ਸਾਡੀ ਟੀਮ ਇੱਥੋਂ ਸਾਹਮਣੇ ਵਾਲੀ ਦੁਕਾਨ ਤੋਂ ਸੈਂਪਲ ਭਰ ਕੇ ਗਏ।
ਮੈਡਮ, ਸੈਂਪਲ ਭਰੇ ਜਾਣਗੇ, ਉਸ ਤੋਂ ਬਾਅਦ ਵੀ ਮੈਡਮ ਇੱਥੇ ਲੱਗਦਾ ਵਾ ਇੱਥੇ ਚੱਲਦੀ ਹੈ ਤਾਂ ਲੱਗਦਾ ਚੱਲਦੀ ਰਹਿਣਗੀ ਇਹ ਦੁਕਾਨਾਂ ਇੱਦਾਂ?
ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ। ਦੇਖੋ, ਇਹਦਾ ਇੱਕ ਪ੍ਰੋਸੈਸ ਹੁੰਦਾ ਹੈ, ਠੀਕ ਹੈ। ਸੈਂਪਲ ਭਰਦੇ ਆ, ਉਹਦਾ ਰਿਜ਼ਲਟ ਆਉਂਦਾ, ਫਿਰ ਜਿਹੜੀ ਆਪਣੀ ਕਾਰਵਾਈ ਹੁੰਦੀ ਹੈ ਉਹ ਕੀਤੀ ਜਾਂਦੀ ਹੈ।
ਮੈਡਮ, ਪਿਛਲੇ ਦਿਨੀ ਦੇਖਣ ਨੂੰ ਮਿਲਿਆ ਸਬਜ਼ੀ ਮੰਡੀ 'ਚ ਨਕਲੀ ਪਨੀਰ ਬਹੁਤ ਭਾਰੀ ਮਾਤਰਾ 'ਚ ਫੜਿਆ ਗਿਆ ਸੀ।
ਹਾਂਜੀ, ਹਾਂਜੀ।
ਉਹਦੇ ਬਾਰੇ ਕੀ ਸਿੱਟਾ ਨਿਕਲਿਆ ਜੀ?
ਉਹ ਸੈਂਪਲ ਇਹਨਾਂ ਨੇ ਇੱਕ ਤੇ ਉਹ ਡਿਸਟਰੋਏ ਕਰਤਾ ਸੀ ਔਰ ਉਹਦੇ ਸੈਂਪਲ ਗਏ ਹੋਏ ਆ, ਹਾਲੇ ਉਹਦੀ ਰਿਪੋਰਟ ਨਹੀਂ ਆਈ ਹੈ, ਰਿਪੋਰਟ ਅਵੇਟਡ ਹੈ।
ਠੀਕ ਹੈ ਮੈਮ।
ਠੀਕ।
ਸ਼ਿਕਾਇਤਾਂ ਕੀਤੀਆਂ ਜਾ ਰਹੀਆਂ ਸੀ ਕਿ ਸਸਤਾ ਤੇ ਨਕਲੀ ਦੁੱਧ ਵੇਚਿਆ ਜਾ ਰਿਹਾ। ਅੱਜ ਲੈ ਕੇ ਪਹੁੰਚੇ ਹੋ, ਖੁਦ ਬੁਲਾਇਆ ਗਿਆ ਵਾ ਤੁਹਾਡੇ ਵੱਲੋਂ, ਕੀ ਕਹਿਣਾ?
ਭਾਜੀ, ਅਸੀਂ ਲਗਾਤਾਰ 3 ਦਿਨਾਂ ਤੋਂ ਰੈਕੀ ਕਰ ਰਹੇ ਹਾਂ। 3 ਦਿਨ ਮੈਨੂੰ ਯਾਦ ਦਿਨ ਹੋ ਗਏ, 3 ਵਜੇ ਤੋਂ ਲੈ ਕੇ 8 ਵਜੇ ਤੱਕ ਇੱਥੇ ਰਹਿਣਾ ਰੋਜ਼। ਮੈਂ ਇਹੀ ਦੇਖ ਰਿਹਾ ਵੀ ਕੀ ਕੁਝ ਹੋ ਰਿਹਾ। ਜੇ ਅਸੀਂ ਦੇਖ ਰਹੇ ਹਾਂ, ਪ੍ਰਸ਼ਾਸਨ ਨਹੀਂ ਦੇਖ ਸਕਦਾ? ਇੰਨੀਆਂ ਤਨਖਾਹਾਂ ਕਾਹਦੀਆਂ ਦੇ ਰਹੇ ਆ ਸੀਐਮ ਸਾਹਿਬ ਇਹਨਾਂ ਨੂੰ? ਜੋ ਅੰਦਰ ਦੇ ਗੰਦ ਦੇਖਿਆ, ਦੇਖ ਲਿਆ ਹੋਣਾ ਸਾਰਾ ਕੁਝ। ਇਹ ਪਬਲਿਕ ਇਹੀ ਖਾ ਰਹੀ ਹੈ। ਇਹ ਮੇਰੇ ਬੱਚੇ ਵੀ ਖਾਣਗੇ, ਸਾਡੇ ਬਜ਼ੁਰਗ ਵੀ ਖਾਣਗੇ। ਇਹਦਾ ਨਿਰਾ ਪਾਪ ਹੈ, ਨਸ਼ੇ ਤੋਂ ਵੱਧ ਖਤਰਨਾਕ ਹੈ।
ਪ੍ਰਸ਼ਾਸਨ ਦਾ ਕੰਮ ਸਾਨੂੰ ਕਰਨਾ ਪੈ ਰਿਹਾ।
ਇਹ ਡਿਊਟੀ ਇਹਨਾਂ ਦੀ ਹੈ।
ਡਿਊਟੀ ਆ, ਇਹ ਬਣਦੀ ਆ ਹੁਣ।
ਕਰਦੇ ਅਸੀਂ ਪਏ ਆ।
ਘੱਟ ਤੋਂ ਘੱਟ
ਨਹੀਂ ਲੱਗਦਾ ਕਿ ਇਹ ਤੁਹਾਡੇ ਜਿਹੜੇ ਕਾਰੋਬਾਰ ਆ, ਉਹਦੇ ਤੇ ਵੀ ਇੱਕ ਵੱਡੀ ਗਾਜ ਗਿਰ ਰਹੀ ਹੈ?
ਇਹ ਕਾਰੋਬਾਰ ਦੇ ਅਸਰ ਪੈਂਦਾ ਹੀ ਪੈਂਦਾ ਜੀ। ਹੁਣ ਸਾਡਾ ਤਾਂ ਲੈਣਾ ਕਿੰਨੇ ਜੇ ਇੱਥੇ 100 ਰੁਪਏ ਕਿਲੋ ਲੈ ਰਹੇ ਆ ਸਾਡਾ ਦੁੱਧ ਜਾਂ ਪਨੀਰ, ਕਿਹੜਾ ਦੁੱਧ ਲਾਊਗਾ? ਸਾਡਾ ਪੈਂਦਾ ਇਹਨਾਂ ਨੂੰ 350 ਰੁਪਏ ਪਨੀਰ, ਇਹਨਾਂ ਨੂੰ ਮਿਲ ਰਿਹਾ 130 ਰੁਪਏ ਕਿਲੋ। ਇਹ ਵੇਚਦੇ 350 ਪਏ ਨੇ।
ਸਰ, ਅੰਦਰ ਤੁਸੀਂ ਦੇਖਿਆ, ਨਾਲ ਹੀ ਪਨੀਰ ਤੇ ਨਾਲ ਹੀ ਬਾਥਰੂਮ।
ਕਿਸ ਤਰੀਕੇ ਦੇ ਹਾਲਾਤ?
ਇਹ ਤਾਂ ਨਿਰੀ ਗੰਦਗੀ। ਅੰਮ੍ਰਿਤਧਾਰੀ ਨੇ ਵੀ ਉਹੀ ਪਨੀਰ ਖਾਣਾ, ਪੰਡਤ ਜੀ ਨੇ ਵੀ ਖਾਣਾ, ਉੱਥੇ ਬਾਥਰੂਮ ਕਰਦੇ ਨਾਲ ਹੀ ਪਨੀਰ ਵੀ ਦੇਖ ਲਿਆ ਤੁਸੀਂ ਨਾ। ਦੱਸੋ ਕੀ ਬਣੂਗਾ ਦੁਨੀਆ ਦਾ? ਨਿਰਾ ਪਾਪ ਯਾਰ, ਨਿਰਾ ਪੈਸਾ ਨਾ ਵੇਖੋ, ਦੁਨੀਆ ਵੇਖੋ ਯਾਰ।
ਲੱਗਦਾ ਕਿ ਵੱਡੀਆਂ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਨੇ ਜਿਨ੍ਹਾਂ ਲੋਕ?
ਬਿਲਕੁਲ ਜੀ ਬਿਲਕੁਲ, ਕੈਂਸਰ ਨਿਰੀ ਬਿਮਾਰੀ ਹੈ। ਹੁਣ ਤੁਸੀਂ ਚੈੱਕ ਕਰਿਆ ਜਾਂ ਤੁਹਾਨੂੰ ਹੋਰ ਚੀਜ਼ ਦਿਖਾਣਾ ਮੈਂ ਅਜੇ ਤੇ ਇੱਥੇ ਹੀ ਆ। ਅਸੀਂ ਦਰੀਆਂ ਲੱਗੀਆਂ ਮਕਾਨ, ਇੱਥੇ ਧਰਨਾ ਲੱਗਿਆ ਲਾਉਣ। ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਦੱਸੋ ਕੀ ਕਰੋਗੇ ਇਹਦਾ? ਇਹ ਡਿਊਟੀ ਪ੍ਰਸ਼ਾਸਨ ਦੀ ਇਹ ਜੋ ਕਰਦੇ ਅਸੀਂ ਪਏ ਆ।
ਅੱਜ ਤੋਂ ਪਹਿਲਾਂ ਵੀ ਕਈ ਵਾਰੀ ਇਹ ਫੜੇ ਗਏ ਨੇ।
ਕਹਿੰਦਾ ਸੈਂਪਲਿੰਗ ਕਰਦੇ ਆ, ਸੈਂਪਲਿੰਗ ਕਰਦੇ, ਕਿੱਥੇ ਕਿਉਂ ਦੁਕਾਨਾਂ ਖੁੱਲਦੀਆਂ ਨੇ? ਸਿਰਫ ਪੈਸਿਆਂ ਕਰਕੇ।
ਇਸ ਦੁਕਾਨ ਦੀ ਰਾਤ ਸੈਂਪਲਿੰਗ ਹੋਈ ਸੀਗੀ।
ਗਲਤ।
ਇਹ ਜਿਹੜੀ ਦੁਕਾਨ ਦੇ ਬਾਹਰ ਆਪਾਂ ਖੜੇ ਆ, ਰਾਤ ਇਹਦੀ ਸੈਂਪਲਿੰਗ ਹੋਈ ਸੀਗੀ ਤੇ ਇਸ ਟਾਈਮ ਉੱਥੋਂ ਡੇਢ ਮਹੀਨਾ ਪੁਰਾਣਾ ਐਕਸਪਾਇਰ, ਜਿਹਨੂੰ ਐਕਸਪਾਇਰ ਹੋਏ ਨੂੰ ਤਕਰੀਬਨ ਅੱਜ 1 ਮਹੀਨਾ 10 ਦਿਨ ਹੋ ਗਏ, 1/3/2025 ਦਾ ਐਕਸਪਾਇਰ ਮੱਖਣ ਮਿਲ ਰਿਹਾ ਅੰਦਰੋਂ।
ਅੱਛਾ ਜੀ।
ਜੇ ਰਾਤ ਸੈਂਪਲਿੰਗ ਹੋਈ ਆ ਤਾਂ ਜਾਂ ਤਾਂ ਉਹ ਮੱਖਣ ਰਾਤ ਤੋਂ ਬਾਅਦ ਆਇਆ ਤੇ ਜਾਂ ਫਿਰ ਇਹਨਾਂ ਨੇ ਉਦੋਂ ਦੇਖਿਆ ਨਹੀਂ, ਇਹ ਆਈ ਵਾਸ਼ ਕਰ ਰਹੇ ਨੇ। ਉਹ ਸਿਹਤ ਵਿਭਾਗ ਨੇ ਰਾਤ ਇਸ ਦੁਕਾਨ ਦੀ ਸੈਂਪਲਿੰਗ ਕੀਤੀ ਆ ਤੇ ਹੁਣ ਮੱਖਣ ਕਿਵੇਂ ਨਿਕਲ ਰਿਹਾ?
ਸੈਂਪਲਿੰਗ ਕਿੰਨੇ ਸਿਹਤ ਵਿਭਾਗ ਨੇ ਕੀਤੀ?
ਕੀ ਕਰਦੇ ਹੋ? ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਆ, ਜਿਹੜਾ ਖਾਦ ਪਦਾਰਥ ਹੈ ਉਹਦੇ ਵਿੱਚ ਜਿਹੜੀ ਮਿਲਾਵਟ ਹੈ, ਉਹਦੇ ਉੱਤੇ ਪੰਜਾਬ ਦਾ ਕਾਨੂੰਨ ਬਹੁਤ ਲੱਚਰ ਕਾਨੂੰਨ ਹੈ। ਇਹਦੇ ਉੱਤੇ ਇਰਾਦਾ ਕਤਲ ਦੇ ਪਰਚੇ ਹੋਣੇ ਚਾਹੀਦੇ ਨੇ ਇਹਨਾਂ ਲੋਕਾਂ ਦੇ ਉੱਤੇ। ਇਹ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੈ। ਇਹ ਚੀਜ਼ਾਂ ਖਾ ਕੇ ਛੋਟੇ ਛੋਟੇ ਬੱਚੇ, ਬਜ਼ੁਰਗ, ਜਿਨ੍ਹਾਂ ਨੂੰ ਆਪਾਂ ਦੁੱਧ ਤੇ ਦੁੱਧ ਦੇ ਪ੍ਰੋਡਕਟ ਇਸ ਲਈ ਦਿੰਨੇ ਆ ਕਿ ਇਹਨਾਂ ਦੀ ਪ੍ਰੋਟੀਨ ਦਾ ਲੈਵਲ ਜਿਹੜਾ ਉਹ ਕਵਰ ਹੋਵੇ, ਤੇ ਅਸੀਂ ਆਪਣੇ ਹੱਥੀਂ ਆਪਣੇ ਬੱਚਿਆਂ ਨੂੰ ਤੇ ਆਪਣੇ ਬਜ਼ੁਰਗਾਂ ਨੂੰ ਜ਼ਹਿਰ ਦੇ ਰਹੇ ਹਾਂ, ਇਹ ਲੋਕ ਵੇਚ ਰਹੇ ਨੇ।
ਲੱਗਦਾ ਕਿ ਦੁੱਧ ਨੂੰ 13ਵਾਂ ਰਤਨ ਕਿਹਾ ਜਾਂਦਾ ਸੀ।
ਦੁੱਧ ਹੈ ਹੀ 13ਵਾਂ ਰਤਨ, ਪਰ ਇਹਨਾਂ ਲੋਕਾਂ ਨੇ ਪਹਿਲਾ ਜ਼ਹਿਰ ਬਣਾਤਾ। ਇਹ ਮਿਲਾਵਟਖੋਰ ਲੋਕਾਂ ਨੇ ਦੁੱਧ ਨੂੰ ਧਰਤੀ ਦਾ ਪਹਿਲਾ ਜ਼ਹਿਰ ਬਣਾਤਾ, ਜਿਹੜਾ ਸਭ ਤੋਂ ਵੱਧ ਵਿਕਦਾ। ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਆਪਣੇ ਹੱਥੀਂ ਜ਼ਹਿਰ ਦੇ ਰਹੇ ਹਾਂ। ਮੇਰੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਹਨਾਂ ਦੇ ਉੱਤੇ ਇਰਾਦਾ ਕਤਲ ਦੇ ਪਰਚੇ ਦਰਜ ਹੋਣੇ ਚਾਹੀਦੇ ਨੇ।
ਕਿਹੜੀ ਜਗ੍ਹਾ ਰੇਡ ਕੀਤੀ ਗਈ ਹੈ? ਕੀ ਤੁਹਾਡੇ ਕੋਲ ਇਨਫੋਰਮੇਸ਼ਨ ਸੀ?
ਬੇਟਾ, ਇਹ ਲੱਕੜ ਬਾਜ਼ਾਰ ਹੈਗਾ ਤੇ ਸਾਨੂੰ ਇਹ ਜਿਹੜੇ ਸਾਡੇ ਇੱਥੇ ਦੀ ਡੇਅਰੀ ਐਸੋਸੀਏਸ਼ਨ ਹੈ, ਇਹਨਾਂ ਵੱਲੋਂ ਦੱਸਿਆ ਗਿਆ ਸੀ ਕਿ ਵੀ ਇੱਥੇ ਗੱਡੀ ਆਉਂਦੀ ਹੈ ਸਵੇਰ ਵੇਲੇ ਔਰ ਉਹ ਕਿਤੇ ਬਾਹਰੋਂ ਨਕਲੀ ਪਨੀਰ, ਦੁੱਧ ਔਰ ਘਿਓ ਲੈ ਕੇ ਆਉਂਦੀ ਹੈ ਤੇ ਉਹਨਾਂ ਦੀ ਲੀਡ ਤੇ ਅਸੀਂ ਅੱਜ ਇੱਥੇ ਆਏ ਹਾਂ ਗੱਡੀ ਨੂੰ ਇੰਪਾਊਂਡ ਕਰਨ ਲਈ, ਉਹਦੇ ਸੈਂਪਲ ਲੈਣ ਲਈ।
ਕੀ ਕੁਝ ਬਰਾਮਦਗੀ ਹੋਈ ਆ, ਕੀ ਕੁਝ ਮਿਲਿਆ ਜੀ ਅੰਦਰ?
ਬੇਟਾ, ਗੱਡੀ 'ਚ ਅਸੀਂ ਦੇਖਿਆ ਉੱਥੇ ਦੇਸੀ ਘਿਓ ਔਰ ਪਨੀਰ ਸੀਗਾ ਤੇ ਉਹ ਆਊਟ ਆਫ ਡਿਸਟ੍ਰਿਕਟ ਆਇਆ, ਜਿਹੜਾ ਡਰਾਈਵਰ ਨੇ ਦੱਸਿਆ, ਤੇ ਉਹਦੇ ਸਾਡੀ ਫੂਡ ਟੀਮ ਉਸ ਤੇ ਕਾਰਵਾਈ ਕਰ ਰਹੀ ਹੈ, ਸੈਂਪਲ ਲੈ ਰਹੀ ਹੈ ਔਰ
ਐਕਸਪਾਇਰੀ ਮੱਖਣ ਦਾ ਵੀ ਜ਼ਿਕਰ ਕੀਤਾ ਜਾ ਰਿਹਾ ਹੈ।
ਉਹ ਉਹਦੇ ਸਾਹਮਣੇ ਇੱਕ ਦੁਕਾਨ ਸੀਗੀ, ਫੈਟ ਮਤਲਬ ਮੱਖਣ ਨਹੀਂ ਹੈ, that is that ਜੋ ਇੱਕ ਫੈਟ ਦੂਜਾ ਹੁੰਦਾ ਹੈ, ਉਹ ਹੈਗੀ ਹੈ। ਉਹ ਅਸੀਂ ਦੇਖਿਆ, ਉਸ ਫੂਡ ਟੀਮ ਕਾਰਵਾਈ ਕਰ ਰਹੀ ਹੈ।
ਮੈਮ,
ਕਿਹਾ ਜਾ ਸਕਦਾ ਜੀ, ਕਿਹਾ ਜਾ ਸਕਦਾ ਇੱਕ ਦਿਨ ਪਹਿਲਾਂ ਰੇਡ ਹੋਈ ਹੋਵੇ, ਉਸ ਤੋਂ ਬਾਅਦ ਅਜਿਹੀਆਂ ਚੀਜ਼ਾਂ ਫਿਰ ਤੋਂ ਬਰਾਮਦ ਹੋਣੀਆਂ।
ਹਾਂਜੀ, ਇਹ ਤੇ ਜਿਹਨੇ ਰੇਡ ਕੀਤੀ ਆਪਾਂ ਉਹਨੂੰ ਇਹ ਪੁੱਛ ਕੇ ਉਹਦੇ ਤੋਂ ਡਿਟੇਲ ਲੈ ਸਕਦੇ ਹਾਂ, ਕਿਉਂਕਿ ਇਹ ਉਹਦਾ ਹੀ ਏਰੀਆ ਤੇ ਹੁਣ ਉਹ ਸੈਂਪਲ ਭਰ ਰਿਹਾ ਹੈ।
ਇੱਕ ਡੇਅਰੀ ਸੰਚਾਲਕ ਨਾ ਜੀ ਮੈਮ ਵੱਡੇ ਇਲਜ਼ਾਮ ਲਗਾ ਰਹੇ ਨੇ, ਕਹਿੰਦੇ ਕਿ ਪਹਿਲਾਂ ਵੀ ਜਿਹੜਾ ਵਾ ਇਹਨਾਂ ਨੇ ਹੀ ਦੱਸਿਆ ਵਾ ਤੁਹਾਨੂੰ, ਬਾਰ-ਬਾਰ ਕਹਿੰਦੇ ਪ੍ਰਸ਼ਾਸਨ ਨੂੰ ਕਹਿੰਦੇ ਦੱਸਣਾ ਪੈਂਦਾ ਵੀ ਫਲਾਨੀ ਜਗ੍ਹਾ ਦੇ ਉੱਪਰ ਨਕਲੀ ਪਨੀਰ ਜਾਂ ਨਕਲੀ ਦੁੱਧ ਵਿਕ ਰਿਹਾ ਕਹਿੰਦੇ, ਪਰ ਪ੍ਰਸ਼ਾਸਨ ਖੁਦ ਨਹੀਂ ਕਾਰਵਾਈ ਕਰ ਰਿਹਾ।
ਤੁਸੀਂ ਇਹ ਮੇਰੇ ਨਾਲ ਹੀ ਖੜੇ ਆ, ਇਹਨਾਂ ਨੂੰ ਪੁੱਛੋ। ਇਹਨਾਂ ਨੇ ਜਦੋਂ ਮੈਨੂੰ ਕੋਈ ਲੀਡ ਦਿੱਤੀ ਆ, ਜਿਹੜੇ ਇਹਨਾਂ ਨੇ ਮੈਨੂੰ ਮੇਰੇ ਨਾਲ ਖੜੇ ਆ, ਜਿਹੜੇ ਇਹਨਾਂ ਨੂੰ ਕਦੀ ਕੋਈ ਮਨਾ ਕੀਤਾ ਹੋਇਆ ਕੁਝ?
ਮੈਡਮ, ਪਿਛਲੇ ਦਿਨੀ ਸਬਜ਼ੀ ਮੰਡੀ 'ਚ ਰੇਡ ਹੋਈ ਸੀਗੀ,
ਨਹੀਂ ਮਨਾ ਨਹੀਂ, ਜਦੋਂ ਕਹਿੰਦੇ ਭੈਣ ਜੀ ਨਹੀਂ ਆਉਂਦੇ ਨੇ,
ਹਾਂਜੀ, ਦੇਖੋ,
ਮੈਡਮ,
ਬਿਲਕੁਲ ਨਾਲ ਆਉਂਦੇ ਨੇ।
ਦੱਸੋ ਇਹਨਾਂ ਨੂੰ।
ਇੱਕ ਜਿਹੜੀ ਪਿਛਲੇ ਦਿਨਾਂ ਵਿੱਚ ਸਬਜ਼ੀ ਮੰਡੀ ਦੇ ਵਿੱਚ ਵੀ ਕਾਫੀ ਵੱਡੀ ਮਾਤਰਾ ਵਿੱਚ ਪਨੀਰ
ਹਾਂਜੀ
ਸੈਂਪਲ ਭਰੇ ਗਏ ਜੀ ਮੈਡਮ, ਧੜੱਲੇ ਨਾਲ ਹਜੇ ਵੀ ਪਨੀਰ ਵਿਕ ਰਿਹਾ ਵਾ।
ਫੜਿਆ ਗਿਆ ਸੀਗਾ, ਸੈਂਪਲ ਭਰੇ ਗਏ, ਪਰ ਉਹ ਹਜੇ ਵੀ ਸ਼ਰੇਆਮ ਵਿਕਦਾ ਪਿਆ ਉਹੀ ਪਨੀਰ, ਸੇਮ ਉਹੀ ਜਗ੍ਹਾ ਵਿਕਦੇ ਪਏ ਨੇ।
ਬੇਟਾ, ਉਹ DHO ਨਾਲ ਗੱਲ ਹੋ ਗਈ ਹੈ।
ਮੈਡਮ, ਸਿਰਫ ਖਾਣਾ ਪੂਰਤੀ ਲਈ ਕਾਰਵਾਈ ਹੁੰਦੀ ਹੈ?
ਨਹੀਂ, ਖਾਣਾ ਪੂਰਤੀ ਨਹੀਂ ਹੈ। ਦੇਖੋ, ਇਹਨਾਂ ਦਾ ਇੱਕ ਪ੍ਰੋਸੈਸ ਹੁੰਦਾ ਹੈ, it's not ਖਾਣਾ ਪੂਰਤੀ। ਉਹਨਾਂ ਨੇ ਮੰਡੀ ਬੋਰਡ ਨੂੰ ਵੀ ਲਿਖਿਆ ਕਿ ਵੀ ਇੱਥੇ ਪਨੀਰ ਭੇਜ ਰਹੇ ਹੈ। ਮਤਲਬ ਜਿਹੜੀ ਕੋਈ ਇੱਕ ਪ੍ਰੋਸੈਸ ਹੈ, ਲੀਗਲ ਕਾਰਵਾਈ ਹੈ, ਉਹ ਤੇ ਆਪਾਂ ਉਸ ਤੋਂ ਬਾਅਦ ਜਾ ਕੇ ਨਹੀਂ ਕਰ ਸਕਦੇ ਨਾ।
ਥੋੜਾ ਕੈਮਰਾ।
ਉਹਦੀ ਰਿਪੋਰਟ ਆਈ ਕੋਈ ਜੀ ਮੰਡੀ?
ਅਸੀਂ ਇਹਨਾਂ ਨੂੰ ਐਕਸਪੀਡਾਈਟ ਕਰਕੇ ਮੰਤਰੀ ਸਾਹਿਬ ਨਾਲ ਵੀ ਗੱਲ ਹੋ ਗਈ ਹੈ ਤੇ 24 ਘੰਟੇ 'ਚ ਮੰਗ ਬੁਲਾਵਾਂਗੇ, ਠੀਕ।
ਮੈਮ, ਕਿਤੇ ਨਾ ਕਿਤੇ ਸਵਾਲ ਜਿਹੜੇ ਖੜੇ ਹੋ ਰਹੇ ਨੇ, ਕਿਸ ਤਰੀਕੇ ਦੀ ਕਾਰਵਾਈ, ਕਿਉਂਕਿ ਆਮ ਤੌਰ ਤੇ ਲੋਕਾਂ ਦੀ ਖਾਣ ਪੀਣ ਤੇ ਸਿਹਤ ਦੇ ਨਾਲ ਸਿੱਧਾ ਸਿੱਧਾ ਖਿਲਵਾੜ ਹੈ।
ਬੇਟਾ, ਜਿਹੜਾ ਦੇਖੋ, ਫੂਡ ਟੀਮ ਲਗਾਤਾਰ ਬੱਚੇ ਸੈਂਪਲ ਲੈ ਰਹੀ ਹੈ, ਠੀਕ ਹੈ, ਤੇ ਕੱਲ੍ਹ ਵੀ ਲੈ ਕੇ ਗਏ ਆ, ਰੋਜ਼ ਲੈ ਰਹੀ ਹੈ ਸਵੇਰੇ ਸ਼ਾਮ, ਔਰ ਉਹ ਸਾਨੂੰ ਦੱਸ ਰਹੇ ਕਿ ਅਸੀਂ ਇੰਨੇ ਸੈਂਪਲ ਲਿੱਤੇ ਆ ਤੇ ਨਾਲ ਖੜੇ ਆ ਡੇਅਰੀ ਕੰਪਲੈਕਸ ਵਾਲੇ। ਜਦੋਂ ਇਹਨਾਂ ਨੇ ਮੈਨੂੰ ਇਨਵੋਲਵ ਕੀਤਾ, ਇਹਨਾਂ ਨੂੰ ਪੁੱਛ ਲਓ, ਆਪਾਂ ਹਮੇਸ਼ਾ ਇਹਨਾਂ ਦੇ ਨਾਲ ਪੂਰਾ ਸਹਿਯੋਗ ਨਾਲ ਕੰਮ ਕੀਤਾ।
ਮੈਮ, ਲੱਕੜ ਬਾਜ਼ਾਰ ਤੋਂ ਸ਼ਿਕਾਇਤ ਹੈ ਕਿ ਇੱਥੇ ਪਾਮ ਆਇਲ ਦਾ ਯੂਜ਼ ਬਹੁਤ ਹੁੰਦਾ, ਤਾਂ ਉਹਦੇ ਨਾਲ ਹਾਰਟ ਡਿਜ਼ੀਜ਼ ਬਹੁਤ ਲੱਗ ਰਹੀਆਂ ਨੇ।
ਬੇਟਾ, ਇਹ ਸਾਡੀ ਫੂਡ ਸੇਫਟੀ ਟੀਮ ਆਪਣੇ ਸੈਂਪਲ ਲੈ ਕੇ ਉਹ ਦੱਸਣਗੇ ਕੀ ਹੈਗਾ ਔਰ ਜਿਹੜੀ ਕਾਰਵਾਈ ਉਹ ਕਰਨਗੇ, ਠੀਕ ਹੈ। Thank you, thank you.
ਔਰ ਅਸੀਂ ਮੰਗ, ਮੇਰਾ ਨਾਮ ਕੁਲਦੀਪ ਸਿੰਘ ਲਾਹੌਰੀਆ ਜੀ, ਅਸੀਂ ਹੈਬੋਵਾਲ ਡੇਅਰੀ ਕੰਪਲੈਕਸ ਚੋਂ।
Shah ji, ਕੀ ਤੁਹਾਡਾ? ਅੱਛਾ, ਕਿਹੜੀ ਜਗ੍ਹਾ ਤੋਂ ਆਏ? ਤੇ ਤੁਹਾਨੂੰ ਇੱਦਾਂ ਕਿੱਦਾਂ ਪਤਾ ਲੱਗਾ ਕਿ ਇੱਥੇ ਮਤਲਬ ਵਿਕ ਰਿਹਾ ਨਕਲੀ ਸਮਾਨ ਵਗੈਰਾ?
ਇਹ ਭਾਜੀ ਅਸੀਂ ਲਗਾਤਾਰ ਕਾਫੀ ਦਿਨੋਂ ਦੇਖ ਰਹੇ ਹਾਂ ਵੀ ਸਮਾਨ ਆਉਂਦਾ, ਦੁੱਧ ਵਾਲੀ ਗੱਡੀ ਕੋਈ ਨਹੀਂ, ਇਕੱਲਾ ਸਮਾਨ ਹੀ ਆ ਰਿਹਾ, ਕਿੱਥੋਂ ਬਣ ਕੇ ਆ ਰਿਹਾ। ਬਈ ਅਸੀਂ ਚਾਰ ਪੰਜ ਰੈਕੀ ਕਰਕੇ ਮੇਰੀ ਟੀਮ ਨੇ, ਸੋ ਅਸੀਂ ਅੱਜ ਫਿਰ ਤਾਂ ਪ੍ਰਸ਼ਾਸਨ ਬੁਲਾਇਆ। ਔਰ ਅੱਜ ਤਾਂ ਅਸੀਂ ਪਹਿਲੇ ਮੰਡੀ ਜਾ ਕੇ ਆਏ ਸੀ ਇੱਕ ਦਿਨ, ਅੱਜ ਅਸੀਂ ਲੱਕੜ ਹਲਵਾਈਆਂ ਕੋਲ ਆਏ ਹਾਂ। ਹੁਣ ਇਸ ਤੋਂ ਅੱਗੇ ਕਾਰਵਾਈ ਅਸੀਂ ਕਰਾਂਗੇ ਪੈਲਸਾਂ 'ਚ, ਜਿਹੜੇ ਪੈਲਸਾਂ ਵਾਲੇ ਇਹਨਾਂ ਨਾਲ ਰੁਪਈਆ ਲੈਂਦੇ ਨੇ ਵਿਆਹਾਂ ਦੇ, ਮਗਰ ਉੱਥੋਂ ਹੀ ਨਕਲੀ ਪਨੀਰ ਜਾਂਦਾ। ਅਸੀਂ ਪਰਵਾਹ ਨਹੀਂ ਕਰਦੇ ਵਿਆਹ 'ਚ, ਚੱਲ ਕੋਈ ਗੱਲ ਨਹੀਂ, 300 400 ਕਿਲੋ ਪਨੀਰ ਸਾਨੂੰ ਪੈ ਦਿੰਦੇ ਹਾਂ, ਮਗਰ ਉਹ 140 150 ਦਾ ਪਨੀਰ ਲੋਕਾਂ ਨੂੰ ਖਵਾਉਂਦੇ ਨੇ। ਹੁਣ ਇਸ ਤੋਂ ਬਾਅਦ ਪੈਲਸਾਂ ਵਾਲਾ ਖਿਚਾਈ ਜ਼ਰੂਰ ਕਰਾਂਗੇ।
ਅੱਛਾ, ਕਾਰਵਾਈ ਨੂੰ ਕਿਵੇਂ ਦੇਖਦੇ ਹੋ
ਕਾਰਵਾਈ ਨੂੰ ਜਦੋਂ ਹੀ ਕਹਿੰਦੇ ਮੈਡਮ ਰੀ ਆ ਜਾਂਦੇ ਨੇ, ਮਗਰ ਹੁੰਦੀ ਹੈ ਖਾਣਾ ਪੂਰਤੀ ਹੋਈ ਇੱਕ ਤਰ੍ਹਾਂ ਦੀ।
ਜੀ? ਖਾਣਾ ਨੁਕਸ
ਤਾਂ ਲੱਗਦਾ ਇਕੱਲੇ ਸੈਂਪਲ ਹੀ ਭਰੇ ਜਾਂਦੇ, ਉਸ ਤੋਂ ਕਾਰਵਾਈ ਕੋਈ ਨਹੀਂ ਕੀਤੀ ਜਾਂਦੀ।
ਮੈਨੂੰ ਲੱਗਦਾ ਨਹੀਂ ਅਜੇ ਤੱਕ ਮੇਰੇ ਸਾਹਮਣੇ ਕੋਈ ਨਹੀਂ ਇਹੋ ਜਿਹੀ ਗੱਲਬਾਤ ਆਈ। ਹਾਂ, ਮਗਰ ਅਸੀਂ ਚੁੱਪ ਕਰਕੇ ਨਹੀਂ ਬਹਿਣ ਲੱਗੇ, ਅਸੀਂ ਆਪਦੀ ਜੰਗ ਜਾਰੀ ਰੱਖਾਂਗੇ।
ਲੱਗਦਾ ਜੀ ਇੱਕ ਪਾਸੇ ਸਿਹਤ ਨਾਲ ਖਿਲਵਾੜ, ਦੂਸਰੇ ਪਾਸੇ ਤੁਹਾਡੇ ਕੰਮਾਂ ਤੇ ਰੋਜ਼ਗਾਰ ਤੇ ਵੀ ਅਸਰ।
ਲੱਗਦਾ ਕਿ ਕੀਤਾ ਹੀ ਆ।
ਬਿਲਕੁਲ ਜੀ, ਰੋਜ਼ਗਾਰ ਰਹਿ ਨਹੀਂ ਗਏ, ਦੁੱਧ ਸਾਡੇ ਲੈਂਦਾ ਕਿਉਂ ਨਹੀਂ ਇਹ।
ਅੱਛਾ, ਸਰਕਾਰਾਂ ਨੂੰ ਕੀ ਅਪੀਲ, ਮੌਕੇ ਦੀ ਸਮੇਂ ਦੀ ਸਰਕਾਰ ਨੂੰ ਕੀ ਅਪੀਲ ਕਰਦੇ ਹੋ? ਮੁੱਖ ਮੰਤਰੀ ਪੰਜਾਬ ਕਹਿੰਦੇ ਸੁਚੇਤ ਨੇ, ਕੀ ਕਹੋਗੇ?
ਅਪੀਲ ਇਹੀ ਕਰ ਰਹੇ ਆ ਵੀ ਜਿਵੇਂ ਨਸ਼ਾ ਵਿਰੁੱਧ ਕਾਰਵਾਈ ਕਰ ਰਹੇ ਹੋ, ਇਹ ਨਸ਼ਾ ਤਾਂ ਵੱਧ ਖਤਰਨਾਕ ਹੈ। ਨਸ਼ਾ ਤਾਂ ਚਲੋ ਮੰਨ ਲਓ ਕਿ ਬੰਦਾ ਖਾਂਦਾ ਹੋਊਗਾ, ਇਹ ਤਾਂ ਬੱਚੇ ਵੀ ਖਾਂਦੇ, ਲੇਡੀਜ਼ ਵੀ ਖਾਂਦੀਆਂ ਨੇ, ਬਜ਼ੁਰਗ ਵੀ ਖਾਂਦੇ ਨੇ। ਇਹ ਤਾਂ ਅੱਖਾਂ ਬੰਦ ਕਰਕੇ ਬਿਮਾਰੀ ਖਾ ਰਹੇ ਹਾਂ ਅਸੀਂ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਸਰ।